ਅੱਜ ਸਬ ਡਿਵੀਜ਼ਨ ਸ਼ਾਹਕੋਟ ਦੇ ਪਿੰਡ ਕਾਕੜਾ ਵਿਖੇ ਸੰਪਰਕ ਪੰਜਾਬ ਪੁਲਿਸ ਆਊਟਰੀਚ ਪ੍ਰੋਗਰਾਮ ਕਰਾਇਆ ਗਿਆ। ਇਸ ਮੀਟਿੰਗ ਦੇ ਤਹਿਤ ਸਾਡੇ ਇਸ ਇਲਾਕੇ ਦੇ ਕੁੱਲ ਚੌਦਾਂ ਸਰਪੰਚ, ਪੰਚ ਤੇ ਹੋਰ ਇਲਾਕੇ ਦੇ ਕਾਫੀ ਸੰਸਥਾ ਦੇ ਮੁਖੀ ਜੋ ਸਮਾਜਿਕ ਆਗੂ ਹਨ, ਇਕੱਠੇ ਹੋਏ। ਸਾਡਾ ਇਹ ਸੰਪਰਕ ਪ੍ਰੋਗਰਾਮ ਮਾਨਯੋਗ ਡੀਜੀਪੀ ਸਾਹਿਬ ਨੇ ਆਰੰਭ ਕੀਤਾ ਹੋਇਆ, ਜੋ ਜ਼ਿਲ੍ਹਾ ਜਲੰਧਰ ਦਿਹਾਤੀ ਅੰਦਰ ਐਸਐਸਪੀ ਸਾਹਿਬ ਹਰਗੋਬਿੰਦ ਸਿੰਘ ਖੱਖ ਜੀ ਦੀ ਨਿਗਰਾਨੀ ਵਿੱਚ ਚੱਲ ਰਿਹਾ। ਇੱਥੇ ਆਪਣੇ ਅਸੀਂ ਸਰਕਾਰ ਵੱਲੋਂ ਜਿਹੜੇ ਪਰਫਾਰਮੇ ਬਣੇ ਆ, ਜਿਹਦੇ ਵਿੱਚ ਅਸੀਂ ਪਿੰਡਾਂ ਤੋਂ ਹਰ ਤਰ੍ਹਾਂ ਦੀ ਜਾਣਕਾਰੀ ਲੈਣੀ ਚਾਹੁੰਦੇ ਹਾਂ, ਉਹ ਤਕਸੀਮ ਕੀਤੇ ਗਏ ਆ। ਕਾਫੀ ਸਰਪੰਚਾਂ ਪੰਚਾਇਤਾਂ ਵੱਲੋਂ ਭਰ ਕੇ ਦਿੱਤੇ ਗਏ ਆ, ਬਾਕੀ ਅਸੀਂ ਲੈ ਰਹੇ। ਇਸ ਮੂਵਮੈਂਟ ਦੇ ਤਹਿਤ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਗਰਾਊਂਡ ਲੈਵਲ ਤੇ ਕਿੱਥੇ ਕਿਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਖਾਸ ਕਰਕੇ ਡਰੱਗ ਦੀ, ਭਾਵੇਂ ਉਹ ਸ਼ਰਾਬ ਹੈ ਜਾਂ ਕਿਸੇ ਨਸ਼ੇ ਨਾਲ ਜਾਂ ਕੋਈ ਹੋਰ ਸਮਾਜ ਵਿਰੋਧੀ ਐਕਟੀਵਿਟੀ ਹੋ ਰਹੀ ਹੈ, ਉਹ ਜਾਣਨ ਲਈ ਅਸੀਂ ਪਬਲਿਕ ਦੇ ਰੂਬਰੂ ਹੋਏ ਹਾਂ। ਜੋ ਅ, ਅੱਜ ਵੀ ਕਾਫੀ ਲੰਬੀਆਂ ਵਿਚਾਰਾਂ ਹੋਈਆਂ ਔਰ ਕਾਫੀ ਸਾਨੂੰ ਪਤਾ ਲੱਗਿਆ ਕਿ ਇੱਥੇ ਕੀ ਕੀ ਪ੍ਰੋਬਲਮ ਹੈਗੀ ਹੈ। ਪੁਲਿਸ ਵੱਲੋਂ ਇਹਨਾਂ ਗੱਲਾਂ ਤੇ ਪੂਰਾ ਧਿਆਨ ਦੇ ਕੇ ਪਬਲਿਕ ਨੂੰ ਜੋ ਇਹਨਾਂ ਦੇ ਕੁਐਸਚਨ ਹੈਗੇ ਆ, ਇਹਨਾਂ ਨੂੰ ਜਲਦੀ ਹੱਲ ਕਰਾਂਗੇ। ਔਰ ਨਾਲ ਨਾਲ ਪਬਲਿਕ ਜਾਂ ਪ੍ਰੈਸ ਮੀਡੀਆ ਜਿੰਨਾ ਸਾਡਾ ਹੈਗਾ, ਉਹ ਧੰਨਵਾਦ ਉਹਨਾਂ ਦਾ ਅਸੀਂ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਹਰ ਗੱਲ ਸਾਡੇ ਤੱਕ ਪਹੁੰਚਾਈ ਔਰ ਸਾਡੀ ਗੱਲ ਸਮਾਜ ਤੱਕ ਪਹੁੰਚਾਈ, ਤੇ ਇਸ ਕਰਕੇ ਸਮਾਜ ਨੂੰ ਕ੍ਰਾਈਮ ਫ੍ਰੀ ਕਰਨ ਲਈ ਸਾਰੇ ਐਫਰਟਸ ਹੈਗੇ ਨੇ। ਧੰਨਵਾਦ।